ਜਸ ਹੋ ਜਾਏ ਓਨਾ ਥੋੜ੍ਹਾ। ਬਹੁਤ ਕਹਿ ਲਈਏ ਵੀ ਨੌਜਵਾਨ ਨਗਮੇ ਰਿਕਾਰਡ ਕਰਦੇ ਆ, 500-700 ਗੀਤ ਤੇ ਆ ਮੇਲੇ ਤੇ ਰਾਜਾ ਸਾਹਿਬ ਦੀ ਬਰਸੀ ਤੇ ਰਿਲੀਜ਼ ਹੋਇਆ ਹੋਵੇਗਾ ਤੇ ਸਾਰਿਆਂ ਨੂੰ ਹੀ ਰਾਜਾ ਸਾਹਿਬ ਮਾਣ ਬਖਸ਼ਿਸ਼ ਕਰਦੇ ਆ। ਪਰ ਬੇਨਤੀ ਕਰਦਾ, ਜਿਹੜੇ ਇਹਨਾਂ ਨਗਮਿਆਂ ਨੂੰ ਵਪਾਰ ਦੇ ਤੌਰ ਤੇ ਵੇਖਦੇ ਆ, ਵੀ ਭਾਵਨਾ ਸਹੀ ਰੱਖਿਓ। ਜੇ ਭਾਵਨਾ ਵਪਾਰ ਵਾਲੀ ਹੈ, ਫਿਰ ਰਿਜ਼ਲਟ ਵੀ ਉਹੋ ਜਿਹਾ ਹੀ ਮਿਲੇਗਾ। ਜੇਕਰ ਭਾਵਨਾ ਪਿਆਰ ਵਾਲੀ ਹੈ ਤੇ ਫਿਰ ਰਾਜਾ ਸਾਹਿਬ ਬਹੁਤ ਨਵਾਜ਼ਦੇ ਆ। ਮੇਰੇ ਰਾਜਿਆ ਤੇਰੇ ਦਰ ਵਰਗਾ ਦਰ ਡਿੱਠਾ ਨਹੀਂ ਇਸ ਜਹਾਨ ਅੰਦਰ, ਮੂੰਹੋਂ ਮੰਗੀਆਂ ਬਰਕਤਾਂ ਦੇਵਦਾ ਤੂੰ, ਸ਼ਰਧਾ ਧਾਰ ਜੇ ਆਵੇ ਇਨਸਾਨ ਅੰਦਰ। ਤੇਰਾ ਜਸ ਕਦੇ ਵੀ ਮੁੱਕਣਾ ਨਹੀਂ। ਇਸ ਦਾ ਭਗਵਾਨ ਦਾਸ ਤੇ ਉਸ ਭਗਵਾਨ ਅੰਦਰ ਬਾਣੀ ਦਾ ਵੀ ਫਰਮਾਨ ਹੈ, ਜਿਨ੍ਹਾਂ ਦੀ ਗੋਦ ਵਿੱਚ ਆਪਾਂ ਜੁੜ ਕੇ ਬੈਠੇ ਹਾਂ, ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ। ਉਹ ਵੀ ਕਹਿੰਦੇ ਆ, ਹਰ ਜਨ ਹਰ ਦੁਈ ਏਕ ਹੈ, ਬਿਬ ਵਿਚਾਰ ਕਛ ਨਾਹੀ। ਭਗਤ ਕਬੀਰ ਸਾਹਿਬ ਕਹਿੰਦੇ, ਕਬੀਰ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਾ ਨਾ ਹੂੰ, ਜਬ ਆਪਾ ਪਰ ਕਾ ਮਿਟ ਗਿਆ, ਜਤ ਦੇਖਾ ਤਤ ਤੂੰ। ਇਹ ਗੁਰਬਾਣੀ ਦਾ ਫਰਮਾਨ ਤੇ ਦਸਵੇਂ ਮਹਾਰਾਜ ਲਿਖਦੇ ਆ, ਹਰ ਜਨ ਹਰ ਦੁਈ ਏਕ ਹੈ, ਬਿਬ ਵਿਚਾਰ ਕਛ ਨਾਹੀ, ਜਲ ਤੇ ਉਪਜ ਤਰੰਗ ਜਿਉ, ਜਲ ਹੀ ਵਿਖੇ ਸਮਾਹੇ। ਤੇ ਰਾਜਾ ਸਾਹਿਬ ਉਹ ਰੱਬ ਦੇ ਪਿਆਰ ਵਿੱਚ ਐਡੇ ਭਿੱਜੇ ਕਿ ਉਸ ਰੱਬ ਦੇ ਗੁਣ ਗਾਉਂਦਿਆਂ ਗਾਉਂਦਿਆਂ ਉਸ ਰੱਬ ਦਾ ਹੀ ਰੂਪ ਬਣ ਗਏ। ਤੇ ਮੈਂ ਉਹ ਨੌਜਵਾਨ ਵੀਰ ਜਿਹੜੇ ਆਏ ਮੇਰੇ ਕੋਲ, ਮੈਂ ਉਹਨਾਂ ਨੂੰ ਪੁੱਛਣਾ ਕੀਤਾ, ਮੈਂ ਕਿਹਾ, ਗਏ ਹੋ ਕਦੀ? ਮੈਨੂੰ ਕਹਿੰਦਾ, ਜੀ ਸੱਚ ਸੱਚ ਦੱਸਦਾ। ਮੈਂ ਕਿਹਾ, ਦੱਸੋ। ਤੇ ਉਹ ਜਿਹੜਾ ਰਵੀ ਰਾਈਟਰ ਜਿਹਨੇ ਇਹ ਗੀਤ ਲਿਖਿਆ, ਉਹਦੇ ਵੱਡੇ ਭਰਾ ਨੇ ਮੈਨੂੰ ਦੱਸਿਆ, ਕਹਿੰਦੇ ਜੀ ਅਸੀਂ ਤੁਹਾਡੇ ਵਾਲਾ ਪਹਿਲਾਂ ਵਾਲਾ ਗੀਤ ਸੁਣਿਆ ਸੀ, ਆਏ ਹਾਂ ਤੇਰੇ ਦੁਆਰ ਰਾਜਾ ਜੀ, ਕਰ ਦਿਓ ਬੇੜੇ ਪਾਰ ਰਾਜਾ ਜੀ। ਮੈਂ ਕਿਹਾ ਜੀ ਧੰਨਵਾਦ, ਬਹੁਤ ਮਾਣ ਸਤਿਕਾਰ ਸੰਗਤਾਂ ਨੇ ਬਖਸ਼ਿਸ਼ ਕੀਤਾ ਉਸ ਗੀਤ ਨੂੰ, ਆਪ ਜੀ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ। ਤੇ ਫਿਰ ਮੈਂ ਕਿਹਾ, ਗੀਤ ਸੁਣਨ ਤੋਂ ਬਾਅਦ ਕਹਿੰਦੇ ਜੀ ਅਸੀਂ ਫਿਰ ਰਾਜਾ ਸਾਹਿਬ ਦੇ ਸਥਾਨ ਦੇ ਦਰਸ਼ਨ ਕਰਨ ਗਏ। ਦਰਸ਼ਨ ਕੀਤੇ ਤੇ ਉੱਥੇ ਅਰਦਾਸ ਕਰ ਦਿੱਤੀ ਵੀ ਰਾਜਾ ਸਾਹਿਬ ਜੀ ਇੱਕ ਮੰਗ ਹੈ, ਸੁਣਿਆ ਕਿ ਤੇਰੇ ਦਰ ਤੇ ਆਉਣ ਵਾਲੇ ਖਾਲੀ ਨਹੀਂ ਮੁੜਦੇ, ਸਾਡੀ ਵੀ ਸੱਜਣੀ ਝੋਲੀ ਭਰ ਦਿਓ। ਮੈਂ ਕਿਹਾ ਮੰਗ ਕੀ ਰੱਖੀ? ਉਹ ਹਰਕੀਰਤ ਸਿੰਘ ਕਹਿੰਦਾ ਵੀ ਮੇਰੇ ਵਿਆਹ ਨੂੰ 8 ਸਾਲ ਹੋ ਗਏ ਸਨ, ਸਾਡੇ ਘਰੇ ਔਲਾਦ ਕੋਈ ਨਹੀਂ ਸੀ ਹੋਈ। ਮੈਂ ਅਰਦਾਸ ਕਰਕੇ ਆਇਆ ਵੀ ਬਾਦਸ਼ਾਹ ਰਾਜਾ ਸਾਹਿਬ ਜੀ ਕਿਤੇ ਪੁੱਤ ਦੀ ਦਾਤ ਦੇ ਦਿਓ। ਕਹਿੰਦੇ ਆਉਂਦੇ ਸਾਲ ਨੂੰ ਸਾਡੇ ਘਰੇ ਪੁੱਤ ਹੋ ਗਏ। ਤੇ ਇਹ ਮਹਿਮਾ, ਇਹ ਵਡਿਆਈ ਰਾਜਾ ਸਾਹਿਬ ਦੀ ਹੈ, ਜਿਹੜੇ ਵੀ ਉਹਦੇ ਦਰ ਤੇ ਜਾਂਦੇ ਆ, ਰਾਜਾ ਖਾਲੀ ਨਹੀਂ ਮੋੜਦਾ। ਤੇ ਜਦੋਂ ਇਹ ਨਗਮਾ ਰਾਬਤਾ ਕੀਤਾ, ਕਈਆਂ ਗੀਤ ਲਿਖ ਲਿਖ ਵੀ ਭੇਜੇ, ਪਰ ਉਹ ਪਸੰਦ ਨਹੀਂ ਆਏ, ਕਿਉਂਕਿ ਉਹ ਬੋਲ ਇੰਨੇ ਜ਼ਿਆਦਾ ਕਹਿ ਲਈਏ ਵੀ ਸੋਹਣੇ ਨਹੀਂ ਸਨ, ਵਧੀਆ ਨਹੀਂ ਸਨ। ਤੇ ਮੈਨੂੰ ਅਮਦਾਦ ਭਾਜੀ ਕਹਿੰਦੇ, ਕਿੱਦਾਂ ਦੇ ਬੋਲ ਚਾਹੁੰਦੇ ਹੋ? ਮੈਂ ਕਿਹਾ ਕੋਈ ਲਿਖੇ ਜਿਹੜਾ ਨੂੰ ਪਿਆਰ ਕਰਨ ਵਾਲਾ ਹੋਵੇ, ਜਿਹੜਾ ਰਾਜਾ ਸਾਹਿਬ ਦੇ ਪਿਆਰ ਵਿੱਚ ਖੀਵਾ ਹੋਇਆ ਹੋਵੇ, ਭਿੱਜਿਆ ਹੋਵੇ। ਤੇ ਫਿਰ ਮੈਨੂੰ ਕਹਿੰਦੇ ਵੀ ਤੁਸੀਂ ਆਪ ਲਿਖ ਲਓ। ਮੈਂ ਕਿਹਾ ਜੀ ਮੈਂ ਕੋਸ਼ਿਸ਼ ਕਰ ਸਕਦਾ, ਪਰ ਮਿਹਰ ਉਹਨਾਂ ਨੇ ਕਰਨੀ ਹੈ। ਤੇ ਫਿਰ ਮੇਰੇ ਮਨ ਵਿੱਚ ਖਿਆਲ ਆਇਆ, ਕਹਿੰਦੇ ਵੀ ਉਸ ਰਵੀ ਨੂੰ ਕਿਉਂ ਨਾ ਕੰਟੈਕਟ ਕਰੀਏ। ਮੈਂ ਉਸ ਨੌਜਵਾਨ ਨੂੰ ਕਿਹਾ ਗੀਤ ਲਿਖਣ ਨੂੰ, ਤੇ ਉਹਨੇ ਅਗਲੇ ਹੀ ਦਿਨ ਫਿਰ ਰਾਜਾ ਸਾਹਿਬ ਦੀ ਸਿਫਤ ਵਿੱਚ ਗੀਤ ਲਿਖ ਕੇ ਭੇਜ ਦਿੱਤਾ, ਜਿਹੜੇ ਗੀਤ ਨੂੰ ਤੁਸੀਂ YouTube ਤੇ ਮਿਹਰ ਰਾਜੇ ਦੀ ਟਾਈਟਲ ਸਰਚ ਕਰਕੇ ਸੁਣ ਸਕਦੇ ਹੋ। ਤੇ ਉਹ ਨਗਮਾ ਹੁਣ ਸੰਗਤਾਂ ਨਾਲ ਸਾਂਝਾ ਕਰਨ ਲੱਗੇ ਆ ਵੀ ਚਿੱਤ ਕਰਦਾ ਰਾਜਾ ਜੀ ਕੋਲੇ ਬਹਿ ਜਾਵਾਂ, ਗੱਲ ਦਿਲ ਵਾਲੀ ਮੈਂ ਤਾਂ ਸਾਰੀ ਕਹਿ ਜਾਵਾਂ, ਮੁੜ ਆਵਾਂ ਨਾ ਜੀ ਉਹਦਾ ਬਣ ਰਹਿ ਜਾਵਾਂ। ਪ੍ਰਭਾਤ ਫੇਰੀ ਤੇ ਮੈਂ ਜੈ ਰਾਜੇ ਦੀ ਗਾਵਾਂ, ਸੰਗਤਾਂ ਦੇ ਨਾਲ ਰਲ ਜੀ, ਰਾਜਾ ਸਾਹਿਬ ਤੇਰੀ ਨਜ਼ਰ ਮਿਹਰ ਦੀ ਹੋ ਜੇ ਕਿਤੇ ਸਾਡੇ ਵੱਲ ਜੀ। ਚਿੱਤ ਕਰਦਾ ਰਾਜਾ ਜੀ ਕੋਲੇ ਉਹ ਗੱਲ ਦਿਲ ਵਾਲੀ ਮੈਂ ਤਾਂ ਸਾਰੀ ਮੁੜ ਆਵਾਂ ਨਾ ਜੀ ਉਹਦਾ ਬਣ ਪ੍ਰਭਾਤ ਫੇਰੀ ਤੇ ਮੈਂ ਜੈ ਰਾਜੇ ਦੀ ਗਾਵਾਂ,
ਬਹਿ ਜਾਵਾਂ, ਕਹਿ ਜਾਵਾਂ, ਰਹਿ ਜਾਵਾਂ। ਉਹ ਸੰਗਤਾਂ ਦੇ ਨਾਲ ਰਲ ਜੀ,
ਰਾਜਾ ਸਾਹਿਬ ਤੇਰੀ ਨਜ਼ਰ ਮਿਹਰ ਦੀ
ਹੋ ਜੇ ਕਿਤੇ ਸਾਡੇ ਵੱਲ ਜੀ,
ਰਾਜਾ ਸਾਹਿਬ ਤੇਰੀ ਨਜ਼ਰ ਮਿਹਰ ਦੀ
ਹੋ ਜੇ ਕਿਤੇ ਸਾਡੇ ਵੱਲ ਜੀ, ਉਹ ਹੋ ਜੇ ਕਿਤੇ ਸਾਡੇ ਵੱਲ ਜੀ।
ਡਿੱਗਦੇ ਢਹਿੰਦਿਆਂ ਦੇ ਬਣਦੇ ਉਹ ਕਰਦੇ ਲੱਖਾਂ ਹੀ 84 ਦੇ ਇੰਜ ਲੱਗਦਾ ਕੋਈ ਅਰਸ਼ਾਂ ਦੇ ਨਾਲੇ ਛਕਾਂ ਨਾਲੇ ਸੀਸ ਉੱਤੇ ਪਾਵਾਂ
ਸਹਾਰਿਓ, ਤਾਰਿਓ, ਤਾਰਿਓ, ਖੂਹੀ ਵਾਲਾ ਮਿੱਠਾ ਜਲ ਜੀ,
ਰਾਜਾ ਸਾਹਿਬ ਤੇਰੀ ਨਜ਼ਰ ਮਿਹਰ ਦੀ
ਹੋ ਜੇ ਕਿਤੇ ਸਾਡੇ ਵੱਲ ਜੀ, ਉਹ ਹੋ ਜੇ ਕਿਤੇ ਸਾਡੇ ਵੱਲ ਜੀ।
ਸੇਵਾ ਕਰ ਜੀਵਨ ਸਫਲ
ਬਣਾਉਣਾ ਹੈ,
ਪਿਆਰੀ ਸੰਗਤਾਂ 'ਚ ਪ੍ਰੇਮ
ਵਧਾਉਣਾ ਹੈ,
ਉਹ ਵਿੱਚ ਸੇਵਕਾਂ ਦੇ ਨਾਮ ਲਿਖਵਾਉਣਾ ਹੈ।